ਹਾਂ, ਚੰਗਾ, ਚੰਗਾ, ਚੰਗਾ ਭੈਣ ਜੀ, ਚੰਗਾ, ਚੰਗਾ। ਹਾਂ, ਕੋਈ ਨਹੀਂ, ਕੋਈ ਨਹੀਂ, ਰੱਖਾਂਗੇ ਪਾਪਾ ਜੀ ਦਾ। ਦੱਸ ਭਲਾ, ਅੱਗੇ ਤੁਸੀਂ ਧਿਆਨ ਰੱਖਦੇ, ਅਸੀਂ ਰੱਖਦੇ, ਸਾਡਾ ਪਾਪਾ ਸਾਨੂੰ ਫਿਕਰ ਈ। ਆਈ ਵੱਡੀ ਮੱਤਾਂ ਦੇਣ ਵਾਲੀ। ਆਹ ਗੁੱਡੂ ਦੀ ਬੀਬੀ ਆ, ਲੋਕਾਂ ਦਾ ਹਾਲ ਵੇਖ ਲਾ। ਤੈਨੂੰ ਪਤਾ ਵੀ ਸਾਡੇ ਪਾਪੇ ਦੇ ਉਹ ਪਏ ਆ, ਕੀ ਉਹਨੂੰ ਆਂਹਦੇ, ਸਟੈਂਟ ਆ ਜਿਹੜੇ ਪੈਂਦੇ ਤੇ ਉਹ ਕੀ ਉਹਨੂੰ ਕਹਿੰਦੇ, ਕੋਈ ਨਾ ਕੋਈ ਪਤਾ ਲੈਣ ਵਾਲਾ ਤੁਰਿਆ ਹੀ ਰਹਿੰਦਾ, ਤੁਰਿਆ। ਚੱਲ ਪਤਾ ਤੇ ਲੈਣਾ ਹੀ ਆ, ਪਤਾ ਤੇ ਲੈਣਾ, ਰੀਤੀ ਰਿਵਾਜ ਬਣੇ ਆ ਨਾ, ਤੇ ਚੱਲ ਆਪਾਂ ਵੀ ਲੈਣ ਜਾਂਦੇ ਆ, ਪਤਾ ਲੈਣ ਤੇ ਆਉਣਾ ਹੀ ਹੁੰਦਾ। ਤੇ ਇਹ ਆਈ ਉਹ ਪਾਪੇ ਦੀ, ਇਹ ਭੂਆ ਦੀ ਕੁੜੀ ਆ, ਪਤਾ ਲੈਣ ਆਈ ਉਹ ਤੇ ਨਾਲ ਆਪਣੇ ਪੋਤਰੇ ਪੋਤਰੀਆਂ ਨੂੰ ਵੀ ਲੈ ਆਈ ਉਹ। ਤੇ ਪਤਾ ਲੈਣ ਕਾਹਦਾ ਆਈ ਆ? ਆਏ ਮੇਰੇ ਪੋਤਰਾ ਚਾਹ ਨਹੀਂ ਪੀਂਦਾ ਤੇ ਲਈ ਦੁੱਧ ਗਰਮ ਕਰ ਦੇ, ਮੇਰੀ ਪੋਤਰੀ ਇਹ ਦੁੱਧ ਨਹੀਂ ਪੀਂਦੀ ਤੇ ਕੌਫੀ ਬਣਾ ਦੇ। ਆਹੋ, ਤੇ ਮੇਰੀ ਇਹ ਚਾਹ 'ਚ ਆਹ ਨਾ ਪਾਵੀਂ ਤੇ ਆਹ ਨਾ ਪਾਵੀਂ ਤੇ ਆਹ ਨਾ ਪਾਵੀਂ ਤੇ ਮੈਨੂੰ ਇਦਾਂ ਹੁੰਦਾ, ਮੈਨੂੰ ਉਦਾਂ ਹੁੰਦਾ। ਮੈਂ ਚਲੋ ਠੀਕ। ਫਿਰ ਇਹ ਆਹ ਨਾ ਖਾਣ ਨੂੰ ਲਿਆਵੀਂ, ਆਹ ਨਾ ਰੋਟੀ ਬਣਾਵੀਂ, ਆਹ ਨਾ ਸਬਜ਼ੀ ਬਣਾਵੀਂ, ਆਹ ਨਾ। ਮੈਂ ਆਂਹਦੀ ਸਵੇਰ ਦੇ ਕਿਤੇ ਪਾਪੇ ਵੱਲ ਤੇ ਕੀ ਧਿਆਨ ਦੇਣਾ ਸੀ, ਪ੍ਰਾਹੁਣਿਆਂ 'ਚ ਹੀ ਰੁੱਝੀ ਹੈਂ ਦੱਸ। ਤੇ ਹੁਣ ਇਹ ਕਹਿੰਦੀ ਅਸੀਂ ਧਿਆਨ ਰੱਖਿਓ। ਆ ਭਲਾ ਦੱਸ ਤੂੰ ਧਿਆਨ ਰੱਖਦੀ ਹੈ ਕਿ ਅਸੀਂ ਰੱਖਦੇ? ਸਾਡਾ ਪਾਪਾ ਸਾਨੂੰ ਫਿਕਰ। ਮੈਂ ਕਹਿੰਦੀ ਪਤਾ ਲੈਣ ਵਾਲਿਆਂ ਨੇ ਵੀ ਦੁਖੀ ਕੀਤਾ, ਗੁੱਡੂ ਦੀ ਬੀਬੀ, ਦੁਖੀ ਕੀਤਾ। ਚੱਲ ਭੈਣ ਭਰਾਵਾਂ ਨੇ ਪਤਾ ਲੈਣ ਤੇ ਆਉਣਾ ਹੀ ਹੋਇਆ ਹੈ, ਤੇ ਆਣ ਕੇ ਇਦਾਂ ਕਰਨਗੇ, ਅਸੀਂ ਆਹ ਨਹੀਂ ਖਾਂਦੇ, ਅਸੀਂ ਆਹ ਨਹੀਂ ਖਾਂਦੇ। ਮੈਂ ਤੇ ਨਹੀਂ ਸਮਝ ਆਉਂਦੀ ਤੇ ਤੁਸੀਂ ਪਾਪੇ ਦਾ ਪਤਾ ਲੈਣ ਆਏ ਕਿ ਪਾਪੇ ਦੇ ਵਿਆਹ ਤੇ ਆਏ ਹੈਂ? ਦੱਸ ਵੀ ਮੈਂ ਇੱਥੇ ਕਿਹੜਾ ਰੈਸਟੋਰੈਂਟ ਖੋਲ੍ਹਿਆ ਵਾ, ਜਿਹੜਾ ਤੁਹਾਡੇ ਲਈ ਮੱਕੀ ਦੀਆਂ ਰੋਟੀਆਂ ਬਣਾਵਾਂ ਤੇ ਨਾਲ ਸਾਗ ਨੂੰ ਘੋਟਾ ਲਾਵਾਂ। ਹਾਂ, ਮੈਂ ਨਹੀਂ ਟੱਸ਼ਨ ਹੀ ਕਰਨਗੇ। ਹਾਰ ਕੇ ਫਿਰ ਮੈਂ ਕੀ ਕੀਤਾ, ਪਰਸੋਂ ਆ ਗਏ ਵਾਹਵਾ ਸੱਤ ਅੱਠ ਜਣੇ ਤੇ ਮੈਂ ਕਰਾਈ ਮੂੰਗੀ ਦੀ ਦਾਲ ਨੂੰ ਵਿਸਲ। ਮੂੰਗੀ ਦਾਲ ਨੂੰ ਵਿਸਲ ਕਰਾ ਕੇ ਤੇ ਮੈਂ ਸਾਰਿਆਂ ਨੂੰ ਖਵਾਤੀ ਰੋਟੀ, ਗੁੱਡੂ ਦੀ ਬੀਬੀ ਵੀ। ਹੁਣ ਅਸੀਂ ਪਾਪੇ ਦਾ ਵੀ ਧਿਆਨ ਰੱਖਣਾ ਹਨਾ, ਆਪਣੇ ਬੱਚਿਆਂ ਦਾ ਵੀ ਧਿਆਨ ਰੱਖਣਾ, ਆਪਣੇ ਘਰ ਦਾ ਵੀ ਰੱਖਣਾ, ਇੰਨੇ ਸਾਨੂੰ ਕੰਮ ਹਨਾ। ਤੇ ਮੈਂ ਕਿਹਾ ਚੱਲ ਸੌਖਾ ਕੰਮ ਹੈ, ਦਾਲ ਨੂੰ ਵਿਸਲ ਕਰਾਉਣੀ ਤੇ ਰੋਟੀ ਖਵਾਉਣੀ, ਪਤਾ ਲੈਣ ਹੀ ਆਏ ਹਨਾ। ਭੈਣਾਂ ਡਾਰਾਂ ਹੀ ਬਣਾਤੀਆਂ ਰਿਸ਼ਤੇਦਾਰਾਂ ਨੂੰ ਫੋਨ ਕਰ ਕਰਕੇ, ਆਏ ਉਹਦੇ ਘਰ ਪਤਾ ਲੈਣ ਗਏ ਤੇ ਉਹਨਾਂ ਮੂੰਗੀ ਦੀ ਦਾਲ ਖਵਾਈ, ਆਏ ਪਤਾ ਲੈਣ ਗਏ ਉਹਨਾਂ ਮਸਰਾਂ ਦੀ ਦਾਲ ਖਵਾਈ। ਹਾਂ, ਦੱਸ ਘਰੇ ਮੈਂ ਕਿਹਾ ਭਾਵੇਂ ਤੁਸੀਂ ਰੋਜ਼ ਹੀ ਮੂੰਗੀ ਮਸਰੀ ਖਾਂਦੇ ਹੋ, ਹੈਂ, ਤੇ ਰਿਸ਼ਤੇਦਾਰਾਂ ਕੋਲ ਆ ਕੇ ਐਂ ਕਰਨਗੇ ਜਿੱਦਾਂ ਸ਼ਾਹੀ ਪਨੀਰ ਭਾਲਦੇ। ਦੱਸ, ਖੁਸ਼ੀ ਨਾਲ ਬੰਦਾ ਆਇਆ ਹੋਵੇ, ਦੱਸ ਕੇ ਆਇਆ ਹੋਵੇ ਤੇ ਭੈਣ ਭਰਾ ਚੱਲ ਬਣਾ ਵੀ ਲੈਂਦਾ। ਆਏ ਤੇ ਤੁਸੀਂ ਪਾਪੇ ਦਾ ਪਤਾ ਲੈਣ ਜੇ, ਹੈਂ? ਪਏ ਤੇ ਪਾਪੇ ਨੂੰ ਸਟੈਂਟ ਆ ਕਿ ਕਿਹੜਾ ਉੱਥੇ ਹੀ ਪਾਪੇ ਦਾ ਵਿਚਾਰੇ ਦਾ, ਮੈਂ ਕਹਿੰਦੀ ਵੀ ਪ੍ਰੋਗਰਾਮ ਰੱਖਿਆ ਵੀ ਜਿਹੜਾ ਤੁਸੀਂ ਛਪਾ ਛਾਪਾ ਆਉਣ ਡਏ ਜੇ। ਆਹ, ਤੇ ਆਹ ਵੇਖ ਲਾ ਭੂਆ ਦੀ ਕੁੜੀ ਉਹ ਤੇ ਤਾਂ ਤੂੰ ਪਤਾ ਲੈਣ ਆਈ ਤੇ ਤੂੰ ਪਾਪੇ ਨੂੰ ਹੌਸਲਾ ਦੇ ਨਾ ਵੀ ਕੋਈ ਗੱਲ ਨਹੀਂ ਪਾਪਾ ਜੀ, ਮਤਲਬ ਵੀਰ ਤੂੰ ਠੀਕ ਹੋ ਜਾਏਗਾ। ਕਹਿੰਦੀ ਇਹ ਟੈਂਟ ਨਹੀਂ ਪਾਉਣੇ, ਟੈਂਟ ਨਹੀਂ ਪਾਉਣੇ, ਟੈਂਟ ਨਹੀਂ ਪਾਉਣੇ। ਮੈਂ ਕਿਹਾ ਟੈਂਟ ਕਦੋਂ ਪਾਏ ਆਪਾਂ ਟੈਂਟ? ਮੈਂ ਕਿਹਾ ਅਸੀਂ ਇੱਥੇ ਵਿਆਹ ਧਰਿਆ ਵਾ? ਉਹੋ ਹੀ ਕਹਿੰਦੀ ਜਿਹੜੇ ਤੁਸੀਂ ਇੱਥੇ ਪਾਏ ਆ ਟੈਂਟ, ਉਹ ਨਹੀਂ ਪਾਉਣੇ, ਉਹ ਤੇ ਇਹ ਪਤਾ ਨੀ ਕਿਹਦੇ, ਇਹ ਸਾਡੇ ਗਾਂਹ ਨਨਾਣ ਦੇ ਸਹੁਰੇ ਨੇ ਪਾਏ ਸੀ ਤੇ ਉਹ ਤੇ ਮਸਾਂ 6 ਮਹੀਨੇ ਕੱਢਿਆ। ਮੈਂ ਫੱਟੇ ਮੂੰਹ, ਤੈਨੂੰ ਮੈਂ ਤੇਰਾ, ਤੈਨੂੰ ਮੈਂ ਤੇਰਾ। ਮੈਂ ਕਿਹਾ ਸਵਾਹ ਤੂੰ ਮਰੀਜ਼ ਦਾ ਪਤਾ ਲੈਣ ਆਈ ਆ। ਤੇ ਕੋਈ ਆਣ ਕੇ ਕਹਿ ਦਿੰਦਾ ਇਹ ਜੀ, ਇਹ ਜਿਹਨੂੰ ਟੈਂਟ ਪੈ ਜਾਂਦੇ ਆ, ਇਹ ਜੀ ਅੰਦਰ ਸੂਟ ਨਹੀਂ ਕਰਦੇ ਤੇ ਇਹ ਤੇ ਬੰਦਾ ਮਸਾਂ ਹੀ ਸਾਲ ਕੁ ਕੱਢਦਾ। ਮੈਂ ਉਦਾਂ ਭਾਵੇਂ ਸਾਡਾ ਪਾਪਾ ਵਿਚਾਰਾ ਹੈ 10 ਸਾਲ ਕੱਢ ਜੇ ਤੇ ਇਦਾਂ ਵੇਖ ਲਾ। ਮੈਂ ਕਿਹਾ ਹੈਂ, ਮੈਂ ਕਿੱਦਾਂ ਦੇ ਲੋਕ ਪਤਾ ਲੈਣ ਆਉਂਦੇ ਆ। ਆਹੋ, ਕਈ ਕਹਿੰਦੇ ਇਹ ਤੇ ਅੰਦਰੋਂ ਅੰਦਰੀ ਮਤਲਬ ਖਰਾਬ ਹੋ ਜਾਂਦਾ ਆ, ਇਹਦੇ ਨਾਲ ਬੰਦਾ ਇਹ ਬਚਦਾ ਨਹੀਂ ਆ, ਇਹਦੇ ਨਾਲ ਕਈ ਬਿਮਾਰੀਆਂ ਹੋਰ ਲੱਗ ਜਾਂਦੀਆਂ। ਤੇ ਮੈਂ ਕਿਹਾ ਤੁਹਾਡਾ ਕਿਤੇ, ਮੈਂ ਤੁਸੀਂ ਪਤਾ ਲੈਣ ਆਏ ਜੇ ਕਿ ਸਾਡੇ ਪਾਪੇ ਵਿਚਾਰੇ ਨੂੰ ਤੁਸੀਂ ਡਰਾਉਣ ਆਏ ਜੇ? ਆਹ ਉਦਾਂ ਭਾਵੇਂ ਕੁੱਟੂ ਦੀ ਬੀਬੀ ਕੱਢ ਜੇ 10 ਸਾਲ, ਹੁਣ ਉਹ ਸੋਚਦਾ ਹੀ ਰਹਿੰਦਾ, ਸੋਚਦਾ ਹੀ ਰਹਿੰਦਾ। ਮੈਂ ਹਾਰ ਕੇ ਕਿਹਾ, ਮੈਂ ਕਿਹਾ ਪਾਪਾ ਜੀ ਇਦਾਂ ਹੀ ਕਰਦੇ ਆ ਲੋਕੀ, ਤਮਾਸ਼ਾ ਵੇਂਹਦੇ ਐਵੇਂ ਆਣ ਕੇ। ਮੈਂ ਕਿਹਾ ਪੁੱਠੀਆਂ ਮੱਤਾਂ ਦਿੰਦੇ ਓਏ ਤੁਹਾਨੂੰ, ਸਮਝਦਾਰ ਨਹੀਂ ਤੁਸੀਂ, ਤੁਹਾਨੂੰ ਕਿਹਨੇ ਸਲਾਹ ਦੇਤੀ ਸਟੈਂਟ ਪਾਉਣ ਦੀ? ਦੱਸ, ਅਸੀਂ ਹੁਣ ਆਪਣਾ ਵੇਖਣਾ ਵਾ ਕਿ ਤੁਹਾਡੀਆਂ ਸੁਣੀਏ? ਤੇ ਜੇ ਉਹ ਗੁੱਟ ਦੀ ਬੀਬੀ ਨਾ ਪਵਾਏ ਹੁੰਦੇ ਨਾ, ਫਿਰ ਲੱਗਣਾ ਵੇਲਾ ਵਿਚਾਰੇ ਨੂੰ ਕਿਤੇ ਸਟੈਂਟ ਪਾ ਦਿੰਦੇ ਤੇ 10 ਸਾਲ ਕੱਢ ਜਾਂਦਾ। ਮੈਂ ਕਹਿੰਦੀ ਸਹੀ ਸਿਆਣੇ ਕਹਿੰਦੇ, ਦੰਦੀ ਨੂੰ ਇੱਕ ਪਾਸੇ ਦੰਦੇ ਤੇ ਇਹ ਦੁਨੀਆ ਨੂੰ ਚਾਰ ਪਾਸੇ ਦੰਦੇ। ਆਹ ਤੇ ਹੁਣ ਵੇ ਕਹਿੰਦੀ ਓਏ ਧਿਆਨ ਰੱਖੀਂ ਪਾਪੇ ਦਾ। ਮੈਂ ਕਿਹਾ ਮੈਂ ਤੇ ਰੱਖੂੰਗੀ, ਤੁਹਾਡੇ ਵਰਗੇ ਨਾ ਆਉਣ ਤੇ ਮੈਂ ਧਿਆਨ ਰੱਖ ਲੂੰ। ਹਾਂ, ਤੁਸੀਂ ਮੈਂ ਕਿਹਾ ਆਉਂਦੇ ਦੇ ਵਿੱਚ ਜਿਹੀਆਂ ਇੱਥੇ ਰੈਸਟੋਰੈਂਟ ਖੋਲ੍ਹਿਆ ਮੈਂ ਸਿਫਾਰਸ਼। ਆ ਆ ਜਾ, ਬੈਠੀਏ 2 ਮਿੰਟ। ਚੱਲ ਮੈਂ ਵੇਖਾਂ ਪਾਪੇ ਨੂੰ, ਪਾਪਾ ਸਾਡਾ ਟੈਨਸ਼ਨ ਲੈਣ ਡਿਆ। ਪਾ ਗਈ ਨਵੀਂ ਟੈਨਸ਼ਨ, ਕਹਿੰਦੀ 6 ਮਹੀਨੇ ਕੱਢਣੇ ਤੂੰ ਇਹ। ਭੈਣ ਵੇਖ ਲਾ।